ਹੋਈ ਪਈ, ਵੇਖੋ ਦੁਨੀਆ ਇਕੱਠੀ ਹੋ ਗਈ ਇੱਧਰ। ਅੰਮ੍ਰਿਤਸਰ ਕਲੱਬ ਫਰਿਜ਼ਨੋ ਅਮਰੀਕਾ ਤੋਂ ਧੰਨਵਾਦ ਵੀਰਾਂ ਦਾ। ਦਿਲਬਾਗ ਸੰਧੂ, ਯਾਦ ਸਿੱਧੂ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ। ਭਰਾ ਅੱਜ ਵੱਡੀ ਸੇਵਾ ਵੀ ਦਿੱਤੀ ਹੈ ਇਸ ਕਬੱਡੀ, ਇਸ ਮੇਲੇ ਦੇ ਲਈ ਵੱਡਾ ਯੋਗਦਾਨ ਪਾਇਆ ਹੈ। ਆਉਂਦੇ ਸਾਲ ਨੂੰ ਸ਼ਾਹ ਜੀ ਨੇ ਐਲਾਨ ਕਰਾ ਦਿੱਤੇ ਹੈ ਕਿ ਆਪਾਂ ਜਿੰਨਾ ਹੋ ਸਕਿਆ ਹੋਰ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ। ਭਰਾਵਾਂ ਦਾ ਧੰਨਵਾਦ ਜਿਹੜੇ ਮਾਂ ਖੇਡ ਕਬੱਡੀ ਨੂੰ ਪਿਆਰ ਦਿੰਦੇ ਆ। ਹਾਂਜੀ, 16 ਦੀ ਟੀਮ ਤੇ ਵਰਸਸ ਸ਼ੇਰੀ ਹਵੇਲੀਆਂ ਵਾਲਾ ਮੇਰਾ ਭਰਾ ਆ ਜਾਵੇ। ਜਿਹੜੇ ਜਿਹੜੇ ਸ਼ੇਰੀ ਹਵੇਲੀਆਂ ਵਾਲੇ ਭਰਾ ਨੂੰ ਪਿਆਰ ਕਰਦੇ ਆ, ਲਓ ਤਾੜਾ ਇੱਕ ਵਾਰੀ। ਵੱਡਾ ਸਾਰਾ ਮੁੰਡਾ, ਇਲਾਕੇ ਦਾ ਮਾਣ, ਕਿਤੇ ਫਰੰਦੀਪੁਰੀਏ ਗੋਪੀ ਵੱਲੋਂ ਪਹਿਲੀ ਜਿਹੜੀ ਹੈ ਜੱਟ ਨੇ ਡੇਢ ਵਾਲੀ ਕਬੱਡੀ ਪਾਈ ਹੈ।
ਸੰਧੂ ਸਾਹਿਬ ਕਹਿੰਦੇ 7 ਮਿੰਟ ਦੀ ਕੁਸ਼ਤੀ ਹੋਵੇਗੀ। ਇੱਕ ਪਾਸੇ ਜਿਹੜਾ ਗੋਰਾ ਨਿਸ਼ੋਰ ਰੰਗ ਹੈ ਪਿੰਦਰ ਹੈ, ਇਹ ਖਡੂਰ ਦਾ, ਇਹਨਾਂ ਬੋਲਾਂ ਤੋਂ ਵੱਡਾ ਮਾਣ 500 ਦਾ ਦੇ ਗਏ ਹੈ। ਦਿਲੋਂ ਧੰਨਵਾਦ ਕਰਦੇ ਕਬੱਡੀ ਸਾਬੇ ਦੀ।
ਸਾਬਾ ਕਹਿੰਦੇ ਚਵਿੰਡਾ ਦੇਵੀ ਵਾਲਾ ਕੋਠੇ ਜਿੱਡਾ ਮੱਲ ਆਇਆ ਹੋਇਆ। ਮੇਰੀ ਕੰਨੀ ਤੇ ਹਰਮਨ, ਇਹ ਕਹਿੰਦੇ ਸਰਹਾਲੀ ਸਾਹਿਬ ਵਾਲਾ ਲੱਗਾ ਹੋਇਆ, ਨਾਲ ਅੰਗਰੇਜ਼ ਤਾਜੇ ਚੱਕ ਵਾਲਾ ਤੇ ਸਾਹਮਣੇ ਹੈਪੀ ਪੱਤਰੀ ਵਾਲੇ ਨੇ ਟਰਾਈ ਕੀਤੀ ਹੈ, ਜਿਹੜਾ ਪੁਆਇੰਟ ਹੈ ਇੱਧਰੋਂ ਸ਼ੇਰੀ ਹਵੇਲੀਆਂ ਦੀ ਟੀਮ ਦੇ ਖਾਤੇ। ਪਹਿਲੀ ਜਿਹੜੀ ਸਫਲ ਡੇਢ ਵਾਲੀ ਕਬੱਡੀ ਹੈ। ਜੀਵਨ ਆ ਘਰਕੇ ਵਾਲਾ, ਮੁੰਡੇ ਦੇ ਵਿੱਚ ਨਿਮਰਤਾ ਬੜੀ ਹੈ। ਇਹ ਗਰੀਬੀ ਦੀ ਕਹਿੰਦੇ ਹਿੱਕ ਪਾੜ ਕੇ ਗਿਆ ਹੈ। ਮੁੰਡੇ ਦਾ 10 ਤਰੀਕ ਨੂੰ ਜਹਾਜ਼ ਯੂਰਪ ਦੀ ਧਰਤੀ ਨੂੰ ਰਵਾਨਾ ਹੋ ਜਾਣਾ ਹੈ। ਨਾਲ ਖੇਡੂ ਸੁੱਖ ਭੰਗਾਲੇ ਵਾਲਾ। ਚਾਰ ਜਾਫੀਆਂ ਦੇ ਵਿੱਚ ਵੇਖੋ ਭਾਊ ਲੱਗਾ, ਉਹ ਮੋਗੇ ਵਾਲਾ ਤੇ ਨਾਲ ਆ ਮਸਤ ਹੈ ਮੁੰਡਾ ਸਾਹਮਣੇ ਮਸਤ, ਮਸਤ ਕਹਿੰਦੇ ਖੋਸੇ ਕੋਟਲੇ ਵਾਲਾ, ਖੋਸੇ ਕੋਟਲੇ ਵਾਲਾ। ਮੇਲਾ ਬਣ ਗਿਆ, ਤਾੜੀ ਜ਼ੋਰ ਦੇ ਨਾਲ ਲਾ ਦਿਓ। ਉਹ ਮੇਲਾ ਬਣ ਗਿਆ। ਪੁਆਇੰਟ ਜਿਹੜਾ ਸਾਹਮਣੇ ਕਹਿੰਦੇ ਮੱਲੀ ਪੁਲਸੀਏ ਦੀ ਕਬੱਡੀ ਦੇ ਨਾਲ ਜੁੜਦੇ ਆ।
ਉਧਰ ਕਹਿੰਦੇ ਟੇਕਿਆ ਹੰਦਿਆਂ ਨੂੰ ਮੱਥਾ, ਉਹ ਮੱਲੀ ਪੁਲਸੀਏ ਦੀ ਰੇਡ ਕਿ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀਂ। ਉਹ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵਲੇਵੇ ਖਾਣੀ। ਇੱਕ ਕੰਨੀ ਤੇ ਜੱਸ ਫਤਾਹਪੁਰੀਆ, ਇੱਕ ਕੰਨੀ ਤੇ ਹਰਮਨ ਸਰਹਾਲੀ ਵਾਲਾ। ਲੈ ਭੱਦਰੀ ਵਾਲਿਆ ਹੋ ਜਾ ਅੱਗੇ। ਜੱਸ ਦੇਖ ਆ ਮੁੰਡੇ ਦੇ ਪਿੰਡੇ 'ਚ ਕਿੰਨਾ ਕੁ ਕਰੰਟ ਆ। ਫਤਾਹਪੁਰੀਆ, ਆ ਫਤਾਹਪੁਰੀਆ, ਉਹ ਗੱਡਾਂ ਡਈਆਂ ਤੇ ਬੱਲੇ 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 ਬੱਲੇ। ਉਹ ਮਾਝੇ ਦੀ ਧਰਤੀ ਤੇ ਮੱਲ ਭਿੜ ਪਏ, ਉਹ ਸਾਹਣ ਭਿੜ ਪਏ। ਮਾਝੇ ਵਾਲਿਓ ਤਾੜੀ ਲਾ ਦੇ ਇਹਨਾਂ ਮੱਲਾਂ ਦੇ ਨਾਂ ਦੀ।
ਬਾਬਾ ਸੁਰ ਸਿੰਘ ਪਿੰਡ ਵਾਲਾ, ਪਈ ਹੋਈ ਕਬੱਡੀ ਹੈ ਚਾਰ ਜਾਫੀਆਂ ਦੇ ਵਿੱਚ। ਮੁੰਡਾ ਕਹਿੰਦੇ ਮਸਤ ਲੱਗਾ ਹੋਇਆ ਆ, ਕਹਿੰਦੇ ਸਾਹਮਣੇ ਹਥੌੜਾ ਹੈ ਜਿਹਨੇ ਟਰਾਈ ਕੀਤੀ ਹੈ। ਸਾਹਮਣੇ ਅਗਲੀ ਕਬੱਡੀ ਪੰਡਤ ਹੈ। ਇਹ ਮੁੰਡਾ ਜੱਫੇ ਵੀ ਲਾਉਂਦਾ, ਰੇਡਾਂ ਵੀ ਪਾਉਂਦਾ, ਰਾਣੇ ਢੰਡ ਨੂੰ ਆਪਣਾ ਉਸਤਾਦ ਮੰਨਦਾ। ਉਹ ਲੱਖੇ ਲਾਲੂ ਘੁੰਮਣ ਦਾ ਪੇਂਡੂ ਸਾਹਮਣੇ ਕਬੱਡੀ ਪਾਉਂਦਾ ਪਿਆ। ਚਾਰ ਜਾਫੀਆਂ ਦੇ ਵਿੱਚ ਜੱਸਾ ਫਤਾਹਪੁਰ ਵਾਲਾ ਲੱਗਾ ਆ, ਕਹਿੰਦੇ ਜੱਸਾ ਫਤਾਹਪੁਰ ਵਾਲਾ।
ਫੇਰ ਉਹੀ ਜਾਫੀ,
ਸਾਹਮਣੇ, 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 ਸਾਹਮਣੇ ਲੱਗਦਾ ਹੋਇਆ ਜ਼ੋਰ। ਤੁਹਾਡੇ ਹੁਣ
ਆਓ ਕਹਿੰਦੇ ਰਾਣੇ ਦੀ ਕਬੱਡੀ, ਕੋਠੇ ਜਿੱਡਾ ਮੱਲ ਕਹਿੰਦੇ ਕਬੱਡੀ ਪਾ ਰਿਹਾ। ਉਹ ਟੇਕਿਆ ਹੰਦਿਆਂ ਨੂੰ ਮੱਥਾ, ਪਾਈ ਹੋਈ ਰੇਡ, ਚਾਰ ਜਾਫੀ ਰੇਡਰ ਇੱਕ। ਉਹ ਕਿਹੜਾ ਜਾਂਦਾ ਬਾਜੀ ਜਿੱਤ, ਰਾਜੇ ਖੇਲੇ ਕਰਦੇ ਫਿੱਟ। ਲਿਖ ਕੇ ਨਾਮ ਖਿਡਾਰੀ ਦਾ, ਉਹ ਗਹਿਣਾ ਬਾਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਪੁਆਇੰਟ ਚਮਕੌਰ ਦੇ ਰੇਡਰ ਦਾ, ਪੁਆਇੰਟ ਢਾਈ ਕਬੱਡੀ ਦੇ ਬੋਲ ਸੰਧੂ ਸਾਹਿਬ ਦੇ।
ਲਓ ਕਹਿੰਦੇ ਅਗਲੀ ਕਬੱਡੀ ਕਹਿੰਦੇ ਮਨਜਿੰਦਰ ਆ, ਕਹਿੰਦੇ ਬਘਿਆੜੀ ਪਿੰਡ ਵਾਲਾ, ਟੇਕਿਆ ਹੰਦਿਆਂ ਨੂੰ ਮੱਥਾ ਕਿ ਮਾਲਕਾ ਮਿਹਰ ਰੱਖੀਂ, ਅੱਜ ਮੈਂ ਰਸੂਲਪੁਰ ਦੀ ਧਰਤੀ ਤੇ ਖੇਡਣ ਚੱਲਿਆ। ਚਾਰ ਜਾਫੀ ਐ ਮੇਰੀ ਕੰਨੀ ਤੇ ਹਰਮਨ ਲੱਗਾ ਸਰਹਾਲੀ ਸਾਹਿਬ ਵਾਲਾ। ਆ ਹਰਮਨ ਐ ਸਰਹਾਲੀ ਸਾਹਿਬ ਵਾਲਾ, ਕਾਲੂ ਕੋਚ ਦਾ ਚੇਲਾ। ਆਹ ਸਾਹਮਣੇ ਮਨਜਿੰਦਰ ਬਘਿਆੜੀ ਵਾਲਾ ਬੱਲੇ ਬੱਲੇ ਕਰਾ ਗਿਆ। ਹਰਮਨ ਐ ਚੀਤੇ ਕਲਾਂ ਵਾਲਾ, ਜਿਹਨੇ ਦੀਪ ਬੁਰਜੀ ਵਾਲੇ ਨੂੰ ਸਟਾਰ ਬਣਾਇਆ, ਉਹਦਾ ਸਾਹਮਣੇ ਉਸਤਾਦ ਕਬੱਡੀ ਪਾਉਂਦਾ ਪਿਆ। ਤੇ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਲਓ ਹੋਊਗੀ ਬੱਲੇ ਬੱਲੇ। ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਭਾਊ ਮੋਗੇ ਵਾਲਾ, ਭਾਊ ਮੋਗੇ ਵਾਲਾ ਸਾਹਮਣੇ ਵੱਜਦੇ ਹੋਏ ਧੱਕੇ, ਲੱਗਦਾ ਹੋਇਆ ਜ਼ੋਰ, ਹੰਦੇ ਦੂਰ, ਭਾਊ ਮੋਗੇ ਵਾਲਾ ਬੱਲੇ ਬੱਲੇ ਕਰਾ ਗਿਆ।
ਆਓ ਭਾਊ ਨੇ ਕਹਿੰਦੇ ਜਾਫੀਆਂ ਦੇ ਹਿੱਸੇ ਜੁੜ ਗਿਆ। ਮੱਖੀ ਕਲਾਂ ਵਾਲਾ ਦੁੱਲਾ ਕਬੱਡੀ ਪਾ ਰਿਹਾ। ਚਾਰ ਜਾਫੀ ਨੇ। ਲੈ ਵੀ ਹਰਮਨਾ, ਉਹਨਾਂ ਢਾਡਾ ਢਾਇਆ, ਹੈਪੀ ਹੋ ਜਾ ਮੂਹਰੇ, ਜਾਂ ਕਹਿ ਦੇ ਅਜੇ ਕੋਟ ਖਾਲਸੇ ਵਾਲੇ ਨੂੰ, ਇਹ ਬੱਲੇ ਬੱਲੇ ਕਰਾਉਣੀ ਪੈਣੀ ਐ। ਆ ਫੜਨਾ ਤੇ ਦੁੱਲੇ ਨੂੰ ਫੜ ਹਰਮਨਾ, ਫੇਰ ਬੱਲੇ ਬੱਲੇ ਹੋਣੀ ਐ। ਕਿ ਮੈਂ ਹਾਂ ਪੁੱਤ ਪੰਜਾਬੀ ਮਾਂ ਦਾ, ਉਹ ਸਿੱਕਾ ਚੱਲਦਾ ਸਾਡੇ ਨਾਂ ਦਾ। ਹੁਣ ਤਾਰੀਫਾਂ ਨੇ ਬੜੀਆਂ, ਮਾੜੇ ਕੰਮ ਕਦੇ ਨਾ ਕੀਤੇ, ਤਾਂ ਹੀ ਗੁੱਡੀਆਂ ਨੇ ਚਰੀਆਂ।
ਗੁੱਡੀਆਂ ਨੇ ਚਰੀਆਂ। ਸਿੱਧੂ ਵੱਲੋਂ ਮਾਇਆ ਲੱਗੀ ਐ। ਸਾਬਿਆ ਤੇਰੀਆਂ ਤਿੰਨ ਕਬੱਡੀਆਂ 2000 ਦੀਆਂ ਮਿੱਤਰਾ ਨੋਟ ਕਰ ਲੈ। ਆ ਕਹਿੰਦੇ ਬਬਲ ਸੋਹਲ ਪਿੰਡ ਵਾਲਾ, ਕਰਨ ਸੰਧੂ ਦਾ ਪੇਂਡੂ। ਲਓ ਸਾਹਮਣੇ ਸਿੱਖ ਸਰਦਾਰ, ਆਹ ਸਾਹਮਣੇ ਸ਼ੇਰਾ, ਗਗੜੇਵਾਲ ਦੀ ਧਰਤੀ ਦਾ ਸ਼ੇਰਾ, ਉਹ ਸ਼ੇਰਾ ਜਿਹਨੇ ਬਬਲਾ ਢਾਹ ਲਿਆ। ਸਾਹਮਣੇ ਵੱਜਦੇ ਹੋਏ ਪੰਪ, ਲੱਗਦਾ ਹੋਇਆ ਜ਼ੋਰ, ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ ਐ। ਉਹ ਸਾਹਮਣੇ ਸ਼ੇਰੀ ਹਵੇਲੀਆਂ ਵਾਲਾ ਇੱਕ ਪਾਸਾ ਕਰੀ ਆਉਂਦਾ। ਇੱਧਰ 2000 ਦੀਆਂ ਤਿੰਨ ਕਬੱਡੀਆਂ ਤੇ ਮਾਇਆ ਲੱਗੀ। ਅੰਮ੍ਰਿਤਸਰ ਕਬੱਡੀ ਕਲੱਬ ਫਰਿਜ਼ਨੋ ਅਮਰੀਕਾ ਤੋਂ ਤੇ ਨਾਲ ਦਿਲਬਾਗ ਸੰਧੂ ਯਾਦ ਸਿੱਧੂ ਵੱਲੋਂ, ਗੁਰਪ੍ਰਤਾਪ ਸ਼ਾਹ ਵੱਲੋਂ ਵੱਡੀ ਮਾਇਆ ਲੱਗੀ ਐ। ਉਹ ਤਿੰਨ ਕਬੱਡੀਆਂ 3000 ਦੀਆਂ ਭਾਵੇਂ ਸ਼ਾਹ ਕਹਿੰਦਾ ਕਰ ਦੋ, ਆਹ 3000 ਦੀਆਂ ਭਾਵੇਂ ਕਰ ਦੋ। ਲਓ ਸਾਹਮਣੇ ਪਈ ਜਾਫੀਆਂ ਤੇ ਬੋਲਿਆ ਧਾਵਾ। ਆਹ ਸਾਹਮਣੇ ਹੁਣ ਮੁੰਡਾ ਕਹਿੰਦੇ 16 ਵਾਲਾ ਸੋਨੂ।
ਗੋਪੀ ਕਹਿੰਦੇ ਹੱਦਿਆਂ ਤੇ ਖੜ ਗਿਆ। ਵਾਲੇ ਗੁਰਲਾਲ ਦੇ ਨਾਲ ਤਗੜਾ ਖੇਡਦਾ ਹੈ। ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਗੋਪੀ 16 ਵਾਲਾ ਤੱਕ ਤੇ ਕਬੱਡੀ ਪਾ ਰਿਹਾ। ਉਹ ਟੱਕਰ ਵਿੱਚ ਮੈਦਾਨ ਦੇ, ਉਹ ਭਰੀ ਹੋਈ ਕੈਂਚੀ। ਗੋਪੀ, ਉਹ ਗੋਪੀ, ਹੇ ਬੱਲੇ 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 ਬੱਲੇ, ਉਹ ਬੱਲੇ ਬੱਲੇ। ਅੱਜ ਰਸੂਲਪੁਰ ਤੇ ਚੀਮਿਆਂ
ਉਹ ਸਾਹਮਣੇ ਮਸਤ, ਮਸਤ ਖੋਸੇ ਕੋਟਲੇ ਵਾਲਾ, ਮਸਤ ਖੋਸੇ ਕੋਟਲੇ ਵਾਲਾ, ਉਹ 16 ਵਾਲਾ ਗੋਪੀ ਫੜ ਲਿਆ, ਗੋਪੀ ਫੜ ਲਿਆ। ਸ਼ੇਰੀ ਹਵੇਲੀਆਂ ਵਾਲਾ ਤਾਂ ਅੱਜ ਇੱਕ ਪਾਸਾ ਕਰੀ ਜਾਂਦਾ, ਇੱਕ ਪਾਸਾ ਕਰੀ ਜਾਂਦਾ। ਲਓ ਸਾਹਮਣੇ ਕਹਿੰਦੇ ਪੁਲਸੀਏ ਦੀ ਕਬੱਡੀ ਹੈ, ਮੱਲੀ ਕਹਿੰਦੇ ਪੁਲਸੀਏ ਦੀ ਕਬੱਡੀ ਦੇ ਨਾਲ ਜੁੜਦੇ ਆ। 16 ਵਾਲਿਓ, ਹੈ ਇਰਾਦਾ ਮੋੜਨ ਦਾ ਭਾਜੀ, ਵੇਖਦੇ ਭਾਜੀ ਕੌਣ ਮੋੜਦਾ ਕਿ ਜਦ 21 ਪਾਉਣ ਸ਼ਰੀਕ, 31 ਪਾਉਣੀ ਪੈਂਦੀ ਆ। ਲਓ ਸਾਹਮਣੇ ਹਰਮਨ ਸਰਹਾਲੀ ਵਾਲਾ ਸੋਹਣੀ ਕੀਤੀ ਹੈ। ਪੁਆਇੰਟ ਜਿਹੜਾ ਉਧਰ ਰੇਡਰ ਦੇ ਖਾਤੇ ਹੈ। ਆਹ ਮੁੰਡਾ ਕਹਿੰਦੇ ਗੋਲਡੀ ਆ ਸੋਹਲ ਪਿੰਡ ਵਾਲਾ, ਆਹ ਥੱਬੇ ਥੱਬੇ ਦੇ ਪੱਟ, ਇਹਦੀ ਖੇਡ ਤੇ ਮਾਣ ਕਰਦਾ ਕਰਨ ਸੰਧੂ, ਮਾਣ ਕਰਦਾ। ਚਾਰ ਜਾਫੀਆਂ ਤੇ ਉਹ ਕਹਿੰਦੇ ਭਾਊ ਕਹਿੰਦੇ ਮੋਗੇ ਵਾਲਾ ਲੱਗਾ ਤੇ ਨਾਲ ਸ਼ੇਰਾ ਗਗਰੇਵਾਲ ਦੀ ਧਰਤੀ ਦਾ। ਆਏ ਸ਼ੇਰਾ ਗਗਰੇਵਾਲ ਦੀ ਧਰਤੀ ਦਾ, ਜਿਹਨੇ ਗੋਲਡੀ ਨੂੰ ਫੜਿਆ ਹੋਇਆ। ਉਹ ਸ਼ੇਰਾ ਗਗਰੇਵਾਲ ਦੀ ਧਰਤੀ ਦਾ, ਪਰ ਗੋਲਡੀ ਹਵਾ ਹਵਾਈ ਹੋ ਗਿਆ। ਉਹ ਪੁਆਇੰਟ 16 ਦੇ ਖਾਤੇ ਆ। ਸਾਹਮਣੇ ਜਤਿੰਦਰ ਪੰਡਤ ਆ ਗਿਆ।
ਪੰਡਤਾਂ ਦਾ ਮੁੰਡਾ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਦੇਖਦੇ ਆ ਕੌਣ ਬੱਲੇ ਬੱਲੇ ਕਰਾਉਂਦਾ, ਕੌਣ ਅੱਜ ਦਾ ਮੇਲਾ ਲੁੱਟਦਾ। ਪਰ ਸਾਹਮਣੇ ਅਜੇ ਕੋਟ ਖਾਲਸੇ ਵਾਲਾ ਉਹ ਚੀਨ ਦੀ ਕੰਧ ਬਣ ਕੇ ਖੜ ਗਿਆ। ਉਹ ਟੱਕਰ ਦਰਮਿਆਨ ਹੈ, ਉਹ ਸਾਨ੍ਹਾਂ ਦੀ ਟੱਕਰ, ਪਰ ਜਤਿੰਦਰ ਅੱਜ ਪੁਆਇੰਟ ਜੋੜ ਗਿਆ। ਕਬੱਡੀ ਮੋਹਿਤ ਦੀ ਤੇ ਬੋਲ
ਲਓ ਕਹਿੰਦੇ ਮੋਹਿਤ ਦੀ ਕਬੱਡੀ ਦੇ ਨਾਲ ਜੁੜਦੇ ਆ, ਸਾਹਮਣੇ ਮੋਹਿਤ ਦੀ ਕਬੱਡੀ ਦੇ ਨਾਲ ਜੁੜਦੇ ਆ। ਹਥੌੜਾ ਲੱਗਾ ਹੋਇਆ, ਮਸਤ ਹੈ, ਆਹ ਕਹਿੰਦੇ ਮਸਤ ਹੈ ਕਿ ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਹੀ ਮੰਦਰ। ਉਹ ਸਾਹਮਣੇ ਮਸਤ, ਉਹ ਮਸਤ ਖੋਸੇ ਕੋਟਲੇ ਵਾਲਾ, ਖੋਸੇ ਕੋਟਲੇ ਵਾਲਾ ਸਾਹਮਣੇ। ਉਹ ਜਿੰਦੇ ਜੜ ਦਿੱਤੇ, ਤਾੜੀ ਲਾ ਦਿਓ ਮੁੰਡੇ ਦੇ ਨਾਂ ਤੇ ਵੱਡੀ ਸਾਰੀ। ਸਿਰਾ ਕਰੀ ਜਾਂਦਾ ਮਸਤ ਅੱਜ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ। ਅਗਲੀ ਕਬੱਡੀ ਬਘਿਆੜੀ ਦੀ ਤੇ ਬੋਲ ਸੋਹਣੇ ਸਾਡੇ ਭਰਾ ਦੇ।
ਬਘਿਆੜੀ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਲੈ ਬਈ ਹਰਮਨਾ, ਫੜ ਲੈ ਤਿਆਰੀ, ਜਾਂ ਕਹਿ ਦੇ ਹੈਪੀ ਪੱਧਰੀ ਵਾਲੇ ਨੂੰ, ਜਾਂ ਕਹਿ ਦੇ ਜੱਸ ਬਤਾਪੁਰੀਏ ਨੂੰ, ਉਹਨਾਂ ਤੁਹਾਡਾ ਮੋਹਿਤ ਢਾਇਆ। ਉਹ 21ਆਂ ਦੀ 31 ਪਾਉਣੀ ਪੈਣੀ ਆ ਮੁੰਡਿਆ, ਤੇ ਬਦਲਾ ਲੈ ਲਈਂ ਜੂੜਿਆ ਜੇ ਮਾਂ ਦਾ ਜਾਇਆ। ਉਹ ਹੈਪੀ ਪੱਧਰੀ ਵਾਲਾ ਟਰਾਈ ਕਰਦਾ, ਪਰ ਪੁਆਇੰਟ ਧਾਵੀ ਦੇ ਖਾਤੇ ਵਿੱਚ। ਕਬੱਡੀ ਤੇ ਬੋਲ ਸੰਧੂ ਸਾਹਿਬ ਦੇ। ਉਹ ਜੀਵਨ ਕਹਿੰਦੇ ਚੰਬੇ ਘੜਕੇ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਦੇ ਤਿਆਰ ਪਾਈ ਹੋਈ ਕਬੱਡੀ ਹੈ। ਸਾਹਮਣੇ ਕਹਿੰਦੇ ਖੜ ਕੇ ਹੌਸਲਾ ਕਰਕੇ ਉਹ ਭੂਤਰਿਆ ਸਾਹਣ ਸਿੰਗਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਵੱਲ ਆਉਂਦਾ ਡੇਗਣ ਦਾ। ਔਰ ਰਾਜੇ ਖੇਲੇ ਅੜਗਪ ਪੰਜਾਬੀ, ਉਹ ਜਿਗਰਾ ਰੱਖਦੇ ਖੇਡਣ ਦਾ। ਉਹ ਜੀਵਨ ਵੀ ਫੜ ਲਿਆ ਮੁੰਡਿਆਂ ਨੇ, ਜੀਵਨ ਵੀ ਫੜ ਲਿਆ।
ਅੱਜ ਸ਼ੇਰੀ ਕਹਿੰਦੇ ਹਵੇਲੀਆਂ ਵਾਲਾ ਟੀਮ ਨਹੀਂ, ਉਹ ਬਰੂਦ ਲੈ ਕੇ ਆਇਆ।
ਇੱਧਰ ਸਾਹਮਣੇ ਦੁੱਲੇ ਮੱਖੇ ਦੀਆਂ ਦੋ ਕਬੱਡੀਆਂ 1000 ਦੀਆਂ। ਅਮਰੀਕਾ ਵਾਲੇ ਭਰਾਵਾਂ ਵੱਲੋਂ ਅੱਜ ਮਾਇਆ ਲੱਗੀ ਹੈ। ਦਿਲਬਾਗ ਸੰਧੂ, ਯਾਦ ਸਿੱਧੂ ਤੇ ਅੰਮ੍ਰਿਤਸਰ ਕਲੱਬ ਫਰਿਜ਼ਨੋ USA ਤੋਂ ਗੱਲ ਚੱਲਦੀ ਹੈ। ਪਈ ਆ ਕਬੱਡੀ, ਦੋ ਕਬੱਡੀਆਂ, ਦੋ ਕਬੱਡੀਆਂ। ਲਓ ਡਬਲ ਟੱਚ ਹੋ ਗਿਆ ਜਿਹੜਾ ਪੁਆਇੰਟ ਸਾਹਮਣੇ ਦੁੱਲੇ ਦੇ ਖਾਤੇ ਹੈ। ਇੱਕ ਕਬੱਡੀ ਮੋੜ ਦਿੱਤੀ ਹੈ ਮੁੰਡੇ ਨੇ, ਇੱਕ ਬਾਕੀ ਆ 500 ਵਾਲੀ। ਅਗਲੀ ਕਬੱਡੀ ਲਓ, ਸਾਹਮਣੇ ਸਾਬਾ ਲੱਗਾ ਹੈ ਸੁਰ ਸਿੰਘ ਵਾਲਾ ਕਬੱਡੀ ਪਾਉਣ ਲਈ। ਸਾਹਮਣੇ ਆਓ, ਸਾਹਮਣੇ ਕਹਿੰਦੇ ਭਾਊ ਮੋਗੇ ਵਾਲਾ, ਪਰ ਚਮਕੌਰ ਨਹੀਂ ਮੰਨਦਾ। ਰਵੀ ਸ਼ੇਰ ਭਰਾ ਸਾਡਾ ਰੰਧਾਵਾ ਸਾਹਿਬ ਬਹੁਤ ਸਾਰਾ ਪਿਆਰ ਦਿੱਤਾ ਦੋਨੋਂ ਬੁਲਾਰਿਆਂ ਦੇ ਲਈ। ਰਵੀ ਮੇਰਾ ਭਰਾ ਰਸੂਲਪੁਰੀਆ ਬਹੁਤ ਸਾਰਾ ਪਿਆਰ ਦੇ ਗਿਆ ਕਿ ਰਵੀ ਸ਼ੇਰ ਰੰਧਾਵਾ ਪੰਡੋਰੀ ਵਾਲੇ ਦੀ ਗੱਲ ਚੱਲਦੀ ਹੈ। ਇੱਧਰ ਵੇਖੋ ਖੇਡ ਦੇ ਮੈਦਾਨ ਦੇ ਵਿੱਚ ਲਓ ਸਾਬੇ ਦੀਆਂ ਤਿੰਨਾਂ ਕਬੱਡੀਆਂ ਤੇ 2000 ਲੱਗਾ, 2000 ਲੱਗਾ। ਲਓ ਸਾਹਮਣੇ, ਸਾਹਮਣੇ।
ਕੋਟ ਖਾਲਸੇ ਵਾਲਾ ਅਜੇ, ਓਏ ਅਜੇ ਨੇ ਫੜ ਲਿਆ। ਇਹ ਗੱਲ ਸਮੇਂ ਦੀ, ਗੱਲ ਸਮੇਂ ਦੀ, ਗੱਲ 30 ਸਕਿੰਟਾਂ ਦੀ। ਬੱਲੇ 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 ਬੱਲੇ, ਪਰ ਪੁਆਇੰਟ ਧਾਵੀ ਦੇ ਹਿੱਸੇ ਜੁੜ ਗਿਆ। ਉਹ ਲੈ ਗਿਆ, ਪਰ ਅਜੇ ਨੇ ਇੰਜਣ ਹੋਣ ਵਾਲਾ ਕਰ ਦਿੱਤਾ। ਉਧਰ ਪਾਈ ਹੋਈ ਕਬੱਡੀ।
ਲਓ ਰਾਣੇ ਦੀ ਕਬੱਡੀ ਦੇ ਨਾਲ ਜੁੜਦੇ ਰਾਣਾ ਝੀਤੇ ਕਲਾਂ। ਇੱਧਰ ਨੌਜਵਾਨ ਸਭਾ ਰਸੂਲਪੁਰ ਦਾ ਧੰਨਵਾਦ, ਵੱਡਾ ਧੰਨਵਾਦ ਨੌਜਵਾਨ ਸਭਾ ਪਿਆਰ ਵੀ ਦਿੱਤਾ। ਇੱਧਰ ਕਹਿੰਦੇ ਉਹ ਪੁਲਸੀਆ ਕਹਿੰਦੇ ਮੱਲੀ ਦੀ ਕਬੱਡੀ ਦੇ ਨਾਲ ਜੁੜਦੇ ਆ। ਇੱਕ ਸਾਹਮਣੇ ਪੁਲਿਸ ਵਾਲੇ ਬਾਈ ਬੈਠੇ ਆ, ਇਹਨਾਂ ਦਾ ਸਾਹਮਣੇ ਸਟਾਫ ਕਬੱਡੀ ਪਾਉਂਦਾ ਪਿਆ ਮੱਲੀ ਪੁਲਸੀਆ। ਪੰਜਾਬ ਪੁਲਿਸ ਦੇ ਵਿੱਚ ਵੀ ਵੱਡੀਆਂ ਡਿਊਟੀਆਂ ਨੇ, ਇੱਧਰ ਕਬੱਡੀ ਦੇ ਵਿੱਚ ਵੀ ਮੁੰਡੇ ਦੀ ਮੱਲ ਵੱਡੀ ਹੈ। ਲਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ 16 ਵਾਲਾ, 16 ਵਾਲਾ ਕਹਿੰਦੇ ਉਹ ਸੇਵਕ ਲੱਗਾ ਹੋਇਆ, ਪਰ ਮੱਲੀ ਪੁਲਸੀਆ, ਮੱਲੀ ਪੁਲਸੀਆ ਕਿੱਥੇ ਹੱਥ ਆਉਂਦਾ, ਕਿੱਥੇ ਹੱਥ ਆਉਂਦਾ। ਗੁਰਪ੍ਰਤਾਪ ਸ਼ਾਹ, ਉਹ ਵੱਡੀਆਂ ਜ਼ਿੰਮੇਵਾਰੀਆਂ। ਇੱਧਰ ਪੰਡਤ ਦੀ ਕਬੱਡੀ ਦੇ ਨਾਲ ਜੁੜਦੇ ਆ। ਉਹ ਪੰਡਤ ਦੀ ਇੱਕੋ ਆ 500 ਦੀ ਕਰ ਦਈਏ। ਉਹ ਕਹਿੰਦੇ ਅੰਮ੍ਰਿਤਸਰ ਕਲੱਬ ਫਰਿਜ਼ਨੋ USA ਵੱਲੋਂ 500 ਦੀ ਇੱਕੋ ਕਬੱਡੀ ਹੈ। ਉਹ ਜੇ ਜਾਫੀ ਨੇ ਜੱਫਾ ਲਾਤਾ, ਜਾਫੀ ਨੂੰ ਦੇ ਦਿਆਂਗੇ। ਲਓ ਸਾਹਮਣੇ ਮੈਨੂੰ ਲੱਗਦਾ ਜੱਸਾ ਪੱਤਾਪੁਰੀਆ ਬੱਲੇ ਬੱਲੇ ਕਰਾ ਕੇ।
ਚਵਿੰਡੇ ਵਾਲੇ ਦੇ ਉਹ ਮੁੰਡਿਆਂ ਨੇ ਪਹਿਲਾ ਜੱਫਾ ਲਾਤਾ ਸੀ ਤੇ ਉਹ ਮਾਇਆ ਦੀ ਮੰਗ ਕਰ ਰਹੇ ਆ। ਔਰ ਗੁਰਪ੍ਰਤਾਪ ਸਰਪੰਚ ਜੀ, ਆਪਾਂ ਜਿਹੜੇ ਮਾਇਆ ਉਹ ਜਾਫੀਆਂ ਨੂੰ ਦੇਣੀ। ਪਹਿਲਾ ਜੱਫਾ ਲਾਤਾ ਸੀ ਸਾਬੇ ਚਵਿੰਡੇ ਵਾਲੇ ਨੂੰ ਤੇ 2000 ਆਪਾਂ ਜਿਹੜਾ ਮਾਇਆ ਉਹ ਜਾਫੀ ਨੂੰ। ਲੈ ਵੀ ਜੱਸ ਪਤਾਪੁਰੀਆ, ਮਾਇਆ ਫੜ ਲੈ ਗੱਭਰੂਆ ਸਰਪੰਚ ਸਾਹਿਬ ਤੋਂ, ਪਹਿਲਾ ਜੱਫਾ ਲਾਤਾ ਸੀ। ਉਹ ਕਹਿੰਦੇ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ, ਪਰ ਕੀ ਕਹਿੰਦਾ ਮੁੰਡਾ
ਇੱਧਰ ਸੋਨੂ, 1 ਮਿੰਟ ਲੈਣਾ ਏ। ਸਾਬਿਆ, ਜੇ ਜੱਫਾ ਲੱਗਾ, ਤਿੰਨ ਕਬੱਡੀਆਂ ਦੇ ਮਿੱਤਰਾ ਤੇਰੇ ਜਿਹੜੀ ਮਾਇਆ ਲੱਗੀ ਐ, ਜੇ ਜੱਫਾ ਲੱਗਾ ਤੇ ਜਾਫੀ ਨੂੰ ਦੇ ਦਿਆਂਗੇ, ਨਹੀਂ ਤੇ ਜਿਹੜੀ ਸਾਬੇ ਦੀ ਮੇਰੇ ਖਿਆਲ ਦੇ ਨਾਲ ਇੱਕ ਕਬੱਡੀ ਬਾਕੀ ਐ। ਲਓ ਖੇਡ ਦੇ ਮੈਦਾਨ ਦੇ ਵਿੱਚ ਜਿਹੜਾ ਮੈਚ ਆਪਾਂ ਕੰਟੀਨਿਊ 'ਚ ਰੱਖੀਏ। ਅੰਗਰੇਜ਼ ਕਹਿੰਦੇ ਤਾਜੇ ਚੱਕ ਵਾਲਾ ਵੀ ਆਇਆ, ਦੁਨੀਆ ਦਾ ਮੰਨਿਆ ਸਟਾਰ ਕੰਮੂ ਫਤਿਹਬਾਦੀ ਨੂੰ ਆਪਣਾ ਉਸਤਾਦ ਮੰਨਦਾ। ਇੱਧਰ ਪੁਆਇੰਟਾਂ ਦਾ ਕੀ ਲੇਖਾ ਜੋਖਾ, ਸਾਡਾ ਵੱਡਾ ਬਾਈ ਐ ਨਿੰਦਰ ਸਿੰਘ, ਕਬੱਡੀ ਦੇ ਨਾਲ ਵੀ ਪਿਆਰ। ਹਵੇਲੀਆਂ ਦੀ ਟੀਮ ਦੇ ਜਿਹੜੇ ਪੁਆਇੰਟ ਐ ਉਹ 15.5 ਮੇਰੇ ਵੀਰੋ, ਤੇ 16 ਦੀ ਟੀਮ ਦੇ 10 ਪੁਆਇੰਟ, 10 ਤੇ 15.5 ਦੇ ਨਾਲ ਚੱਲਦਾ ਐ। ਮਾਂ ਖੇਡ ਕਬੱਡੀ ਦਾ ਵੱਡਾ ਮੁਕਾਬਲਾ। ਇੱਧਰ ਸੋਨੀ ਛੰਨਾ ਵਾਲੇ ਨੇ ਵੀ ਅੱਜ ਅਪਡੇਟ ਜਿਹੜੀ ਐ ਅੱਜ ਰਸੂਲਪੁਰ ਦੀ ਕੱਟ ਕੱਟ ਕੇ ਦੇਸਾਂ ਪਰਦੇਸਾਂ ਦੇ ਵਿੱਚ ਪਾਉਣੀ ਐ। ਲਓ ਸਾਈਡਾਂ ਚੇਂਜ ਨੇ, ਆਹ ਮੈਚ ਦੇ 10, 15, 15 ਕੁ ਮਿੰਟ ਹੋਰ ਬਚੇ ਆ।
15 ਨੇ। ਪ੍ਰਭ ਪੱਧਰੀ ਵਾਲੇ ਦਾ ਵੀ ਧੰਨਵਾਦ ਐ। ਉਧਰ ਕਹਿੰਦੇ ਚੋਟੀ ਚੋਟੀ ਦੇ ਮੱਲ, ਹਾਫ ਸਮੇਂ ਦਾ ਪੁਆਇੰਟ ਦੱਸੇ ਗਏ ਐ ਕਿ ਦੁਨੀਆਦਾਰੀ ਵਿੱਚ ਵਪਾਰੀ ਚੱਲਦੀ ਆਈ ਐ। ਉਹ ਕਦੇ ਨਫਾ ਕਦੇ ਨੁਕਸਾਨ ਦੀ ਵਾਰੀ ਚੱਲਦੀ ਆਈ ਐ। ਬੇਸ਼ੱਕ ਸ਼ੱਕ ਨਗਦੀ ਨਾਲ ਉਧਾਰੀ ਕਰਿਓ, ਤਰ ਜੋਗੇ, ਬੇਕਦਰਾਂ ਨਾਲ ਪਿਆਰ ਨਾ ਕਰਿਓ ਤਾਂ ਡੁੱਬ ਜੋਗੇ। ਉਹ ਚੋਟੀ ਚੋਟੀ ਦੇ ਮੱਲ ਐ। ਲੈ ਵੀ ਗੁਰਸੇਵਕਾ, ਤੇਰਾ ਇੱਕ ਜੱਫਾ 200 ਦਾ ਢੱਲੀ ਸੋਹਲ ਕਹਿੰਦਾ ਮੇਰੇ ਵੱਲੋਂ ਲਾ ਦਿਓ। ਗੁਰਲਾਲ ਸੋਹਲਾਂ ਵਾਲਿਆ, ਆ ਸਮਝਾ ਲਾ ਚੇਲੇ ਬਾਲਕਿਆਂ ਨੂੰ, ਗੱਲ ਮੁਸ਼ਕਲ ਜਾਪਦੀ ਐ। ਉਧਰ ਵੀ ਚੋਟੀ ਦੇ ਮੱਲ ਕਹਿੰਦੇ, ਅੱਜ ਕਹਿੰਦੇ ਸ਼ੇਰੀ ਹਵੇਲੀਆਂ ਵਾਲੇ ਨੇ ਸੱਦ ਲਏ ਐ। ਸ਼ੇਰੀ ਹਵੇਲੀਆਂ ਵਾਲੇ ਦਾ ਵੀ ਕਹਿੰਦੇ ਸਿੱਕਾ ਚੱਲਿਆ ਖੇਡ ਦੇ ਮੈਦਾਨ ਦੇ ਵਿੱਚ। ਉਹ ਵੱਡਾ
ਡੈਡੀ ਜੀ ਗੁਰਮੇਜ ਸ਼ਾਹ ਜੀ ਬੈਠੇ ਹੋਏ ਆ, ਧੰਨਵਾਦ ਸ਼ਾਹ ਜੀ ਹੋਣਾਂ ਦਾ। ਮਾਂ ਖੇਡ ਕਬੱਡੀ ਦਾ ਆਨੰਦ ਮਾਣਦੇ ਪਏ ਆ। ਲਓ ਕਬੱਡੀ ਦੀ ਸ਼ੁਰੂਆਤ ਕਰਾ ਦਈਏ। ਸੋਹਲ ਸਾਹਿਬ, ਜਲਦੀ ਦੇ ਨਾਲ ਮਸਲੇ ਹੱਲ ਕਰਕੇ ਜਿਹੜੀ ਆਪਾਂ ਕਬੱਡੀ ਦੀ ਸ਼ੁਰੂਆਤ ਕਰਾ ਦਈਏ।
ਦੂਰ ਕੋਈ ਨਹੀਂ, ਇਹ ਪਿਆਰ ਕਰਦੇ ਮਾਝੇ ਵਾਲੇ ਖੇਡ ਕਬੱਡੀ ਨੂੰ। ਉਹ ਕਬੱਡੀ ਦੇ ਦੀਵਾਨੇ ਐ, ਕਬੱਡੀ ਦੇ ਆਸ਼ਿਕ ਐ, ਆ ਜਿਹੜੇ ਦੇਖਣ ਆਏ ਐ, ਦਿਲੋਂ ਧੰਨਵਾਦ ਕਰਦੇ ਆਈ ਹੋਈ ਸੰਗਤ ਦਾ। ਉਧਰ ਕਹਿੰਦੇ ਰਾਣੇ ਦੀ ਪਾਈ ਹੋਈ ਕਬੱਡੀ ਐ, ਉਹ ਡਬਲ ਟੱਚ ਦਾ ਇਸ਼ਾਰਾ, ਪੁਆਇੰਟ ਧਾਵੀ ਦੇ ਹਿੱਸੇ ਜੁੜ ਗਿਆ। ਦੁੱਲਾ ਕਹਿੰਦੇ ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਇੱਕ ਕੰਨੀ ਤੇ ਕਹਿੰਦੇ ਹੈਪੀ ਆ ਪੱਧਰੀ ਪਿੰਡ ਵਾਲਾ, ਉਹ ਚੋਹਲਾ ਸਾਹਿਬ ਦੀ ਟੀਮ ਵੱਲੋਂ ਤਗੜਾ ਖੇਡਦਾ। ਨਾਲ ਕਹਿੰਦੇ ਪੁਰਾਣਾ ਪਾਪੀ ਅਜੇ ਆ ਕੋਟ ਖਾਲਸੇ ਵਾਲਾ ਹਰਮਨ ਕਹਿੰਦੇ ਆ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ। ਮੁੰਡੇ ਦਾ ਰੰਗ ਪਾਕਿਸਤਾਨ ਦੀ ਫੀਮ ਵਰਗਾ। ਆ ਕਹਿੰਦੇ ਪੁੱਠੀ, ਆ ਪੁੱਠੀ ਕਰਨ ਸੰਧੂ ਵਾਂਗੂ, ਆ ਕਰਨ ਸੰਧੂ ਵਾਂਗੂ, ਆ ਬਿੱਲੇ ਦੁਬਈ ਵਾਂਗੂ। ਇਹ ਹੈਪੀ ਆ ਪੱਧਰੀ ਪਿੰਡ ਵਾਲਾ, ਜਿਹਨੇ ਮੁੰਡੇ ਦਾ ਗੱਡਾ
ਕਰ ਦਿੱਤਾ। ਅਗਲੀ ਕਬੱਡੀ ਸਾਬੇ ਦੀ ਕਬੱਡੀ ਦੇ ਨਾਲ ਜੁੜਦੇ ਆ। ਉਧਰ ਕਬੱਡੀ ਨੂੰ ਪਿਆਰ ਕਰਦਾ ਸਾਡਾ ਭਰਾ, ਉਹ ਫੌਜੀ ਗਾਂਧੀ ਸਵਾਜਪੁਰੀਆ, ਮਾਂ ਖੇਡ ਕਬੱਡੀ ਦੇ ਨਾਲ ਪਿਆਰ ਹੈ, ਉਹ ਚਰਚੇ ਆ ਭਰਾਵਾਂ ਦੇ। ਲਓ ਖੇਡ ਦੇ ਮੈਦਾਨ ਦੇ ਵਿੱਚ ਉਧਰ ਸਾਬੇ ਨੇ ਕਹਿੰਦੇ ਤਗੜੀ ਕਬੱਡੀ ਮੋੜ ਦਿੱਤੀ। ਕਹਿੰਦੇ ਪੁਲਸੀਏ ਦੀ ਕਬੱਡੀ ਦੇ ਨਾਲ ਜੁੜਦੇ ਆ। ਸਾਹਮਣੇ ਹੈਪੀ ਪੱਧਰੀ ਵਾਲਾ ਤਿਆਰ ਤੇ ਨਾਲ ਕਹਿੰਦੇ ਅੰਗਰੇਜ਼ ਤਾਜੇ ਚੱਕ ਵਾਲਾ ਆਇਆ ਹੋਇਆ ਤੇ ਨਾਲ ਕਹਿੰਦੇ ਹਰਮਨ ਸਰਹਾਲੀ ਸਾਹਿਬ ਵਾਲਾ ਤੇ ਨਾਲ ਕਹਿੰਦੇ ਅਜੇ ਕੋਟ ਖਾਲਸੇ ਵਾਲਾ। ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਆ ਮੱਲੀ ਪੁਲਸੀਏ ਨੂੰ ਕੌਣ ਰੋਕਦਾ, ਕੌਣ ਚਲਾਨ ਕੱਟਦਾ। ਲਓ ਹੈਪੀ ਕਹਿੰਦੇ ਪੱਧਰੀ ਵਾਲਾ, ਇਹ ਪੁੱਠੀਆਂ ਪਾਉਣ ਦੀ ਮਹਾਰਤ ਰੱਖਦਾ, ਇਹ ਪੁੱਠੀਆਂ ਪਾਉਣ ਦੀ ਮਹਾਰਤ ਰੱਖਦਾ ਹੈਪੀ ਪੱਧਰੀ ਵਾਲੇ ਨੇ।
ਮਨਪ੍ਰੀਤ ਹੈ ਚੀਮਿਆਂ ਵਾਲਾ, ਚੀਮਿਆਂ ਦਾ ਭਣੇਵਾਂ ਏ, ਉਹ ਹੱਥ ਖੜਾ ਕਰੇ। ਮਨਪ੍ਰੀਤ, ਤੇਰੀ ਵੱਡੀ ਮਾਇਆ ਲੱਗੀ ਐ। ਉਹਦੇ ਬੋਲ ਸੰਧੂ ਸਾਹਿਬ ਦੇ।
ਲਓ ਰਾਣੇ ਦੀ ਕਬੱਡੀ ਦੇ ਨਾਲ ਜੁੜਦੇ ਆ ਕਿ ਜੋ ਖੁੰਝ ਜਾਵੇ ਨਿਸ਼ਾਨੇ ਤੋਂ, ਉਹ ਕਾਹਦਾ ਹਥਿਆਰ। ਰਸੂਲਪੁਰੀਏ ਦਾ ਪਿੰਡ ਹੈ। ਰਵੀ ਕਹਿੰਦੇ ਕਬੱਡੀ ਦਾ ਪ੍ਰਮੋਟ ਵੀ ਕਰਦਾ, ਕਬੱਡੀ ਪ੍ਰਮੋਟਰ ਰਵੀ ਸਾਡਾ ਭਰਾ, ਹਾਗ ਕਾਂਗ ਵਾਲਾ ਰਸੂਲਪੁਰੀਆ ਸਾਹਮਣੇ ਮਾਂ ਖੇਡ ਕਬੱਡੀ ਦਾ ਆਨੰਦ ਲੈਂਦਾ ਹੋਇਆ। ਲਓ ਸਾਹਮਣੇ ਸਾਹਮਣੇ ਜਤਿੰਦਰ ਪੰਡਤ, ਜਤਿੰਦਰ ਪੰਡਤ, ਉਹ ਭੱਜ ਤੁਰਿਆ ਜਤਿੰਦਰ ਪੰਡਤ। ਉਹ ਕਹਿੰਦੇ ਹਵੇਲੀਆਂ ਦੀ ਟੁਰ ਦਿੱਤਾ। ਸਾਬੇ ਦੀ ਕਬੱਡੀ ਹੈ, ਆਹ ਕਬੱਡੀ 500 ਦੀ ਹੈ। ਜੇ ਜਾਫੀ ਨੇ ਜੱਫਾ ਲਾ ਦਿੱਤਾ, ਜਾਫੀ ਦਾ 500 ਹੋਵੇਗਾ, ਨਹੀਂ ਤੇ ਸਾਬੇ ਦਾ ਹੋਵੇਗਾ। ਉਹ ਵੱਡੀ ਮਾਇਆ ਲਾਈ ਅੱਜ ਗੁਰ ਪ੍ਰਤਾਪ ਸ਼ਾਹ ਨੇ। ਲਓ ਵੇਖਦੇ ਆ ਕੀ ਬਣਦਾ, ਕੀ ਬਣਦਾ।
ਇਹ ਸਾਬਾ ਸੰਧੂ ਸਾਹਿਬ, ਸਾਬਾ। ਇਹ ਬਾਜੂ ਬੈਂਕਿਆਂ ਵਾਲੇ ਦਾ ਚੰਡਿਆ ਹੋਇਆ ਖੇਡਦਾ ਨੱਥੂ ਚੱਕ ਕਬੱਡੀ ਕਲੱਬ ਬਾਜੂ ਬੈਂਕੇ ਦੀ ਟੀਮ ਵੱਲੋਂ। ਸਾਬੇ ਨੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਫੇਰ ਕਹਿੰਦੇ ਸਾਬਾ ਚਵਿੰਡੇ ਵਾਲਾ ਕਬੱਡੀ ਪਾ ਰਿਹਾ ਹੈ। ਲੈ ਬਈ ਅਜੇ ਕੋਟ ਖਾਲਸੇ ਵਾਲਿਆ, ਫੜ ਲੈ ਤਿਆਰੀ। ਦੇਖ ਆ ਮੁੰਡੇ ਦੇ ਪਿੰਡੇ 'ਚ ਕਿੰਨੀ ਕੁ ਜਾਨ ਹੈ। ਉਧਰ ਵੱਡੇ ਵੱਡੇ ਮੱਲ ਆਏ ਅੱਜ, ਹਿੰਦਾ ਸੋਹਲ, ਗੁਰਲਾਲ ਸੋਹਲ। ਆਓ ਬੱਲੇ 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 ਬੱਲੇ, ਹੈਪੀ ਪੱਧਰੀ ਵਾਲਾ। ਆਓ ਮੁੰਡੇ ਨੇ ਚੱਕੇ ਜਾਮ ਕਰ ਦਿੱਤੇ ਐ। ਪੁਆਇੰਟ ਜਿਹੜਾ ਜਾਫੀ ਦੇ
ਰਾਣੇ ਦੀ ਕਬੱਡੀ ਦੇ ਨਾਲ ਜੁੜਦੇ ਆ। ਉਧਰ ਕਹਿੰਦੇ 3 ਜੁਲਾਈ ਨੂੰ ਹਵੇਲੀਆਂ ਦੇ ਵਿੱਚ ਕਬੱਡੀ ਦਾ ਤਗੜਾ ਮੈਚ ਹੋਵੇਗਾ, ਉੱਥੇ ਵੀ ਵੱਡੀਆਂ ਹਾਜ਼ਰੀਆਂ ਹੋਣਗੀਆਂ ਭਰਾਵਾਂ ਦੀਆਂ। ਇਧਰੋਂ ਲਓ ਸਾਹਮਣੇ ਕਹਿੰਦੇ ਹਥੌੜਾ ਮੋਗੇ ਵਾਲਾ, ਉਧਰੋਂ ਹਥੌੜਾ ਬੱਲੇ ਬੱਲੇ ਕਰਾਈ ਜਾਂਦਾ ਹੈ। ਇਹ ਪੁਲਸੀਏ ਦੀ ਕਬੱਡੀ ਦੇ ਨਾਲ ਜੁੜਦੇ, ਪੁਲਸੀਏ ਦੀ ਵੀ 500 ਦੀ ਕਬੱਡੀ ਹੈ। ਜੇ ਪੁਲਸੀਆ ਸਫਲ ਮੋੜ ਗਿਆ, ਉਹ 500 ਦੀ ਕਬੱਡੀ ਕੋ 500 ਦੀ ਕਬੱਡੀ ਹੈ। ਗੁਰਪ੍ਰਤਾਪ ਸ਼ਾਹ ਵੱਲੋਂ ਇੱਕ ਮਿੰਟ ਸੁਣੋ ਲੈਣਾ, ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਆ ਕਿਹੜਾ ਜਾਫੀ ਬੱਲੇ ਬੱਲੇ ਕਰਾਉਂਦਾ ਹੈ। ਆਓ ਸਾਹਮਣੇ ਪੁਲਸੀਆ, ਪੁਲਸੀਆ ਤੇ ਚਾਰ ਜਾਫੀਆਂ ਦੇ ਵਿੱਚੋਂ ਅੰਗਰੇਜ਼, ਤਾਜੇ ਚੱਕ ਵਾਲਾ ਅੰਗਰੇਜ਼, ਅੰਗਰੇਜ਼ ਤਾਜੇ ਚੱਕ ਵਾਲਾ ਪੁਆਇੰਟ ਉਹ ਪੁਲਸੀਏ ਦੇ ਖਾਤੇ। ਸ਼ੇਰੀ ਆ ਕੇ 500 ਲੈ ਜਾ ਮੇਰਾ ਵੀਰ, ਫੇਰ ਨਾ ਬਾਅਦ ਵਿੱਚ ਕਿਹੋ। ਆਹ ਪੁਆਇੰਟ ਜਿਹੜਾ ਇੱਧਰ ਸਾਹਮਣੇ ਸਾਬੇ ਦੀਆਂ, ਉਹ 500 ਦੀਆਂ, ਉਹ ਦੋ ਕਬੱਡੀਆਂ। ਉਹ ਕਹਿੰਦੇ ਸਾਹਮਣੇ ਕਾਲੇ ਦੋਧੀ ਵੱਲੋਂ ਵੱਡੀ ਮਾਇਆ ਲੱਗੀ ਹੈ, ਕਾਲੇ ਦੋਧੀ ਵੱਲੋਂ ਵੱਡੀ,
ਕਾਲੇ ਦੋਧੀ ਵੱਲੋਂ ਤੇ ਸ਼ਾਹ ਪ੍ਰਤਾਪ ਵੱਲੋਂ ਆ 500 ਦੀ ਰੇਡ ਹੈ। ਆਪਾਂ ਕਾਲਾ ਦੋਧੀ ਜੀ 500 ਪੁੱਜਦਾ ਕਰ ਦਈਏ। ਲੈ ਵੀ ਗੁਰਲਾਲ ਸੋਹਲ, ਹੈਪੀ ਦੀ ਮਾਇਆ ਵੀ ਪੁੱਜ ਗਈ ਹੈ। ਸਾਹਮਣੇ ਜਤਿੰਦਰ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ। ਕੌਣ ਦੇਖਦੇ ਆ ਬੱਲੇ ਬੱਲੇ ਕਰਾਉਂਦਾ ਕਿ ਮੈਂ ਹਾਂ ਪੁੱਤ ਪੰਜਾਬੀ ਮਾਂ ਦਾ, ਉਹ ਸਿੱਕਾ ਚੱਲਦਾ ਸਾਡੇ ਨਾਂ ਦਾ। ਹੁਣ ਤਾਰੀਫਾਂ ਨੇ ਬੜੀਆਂ, ਆ ਮਾੜੇ ਕੰਮ ਕਦੇ ਨਾ ਕੀਤੇ, ਤਾਂ ਹੀ ਗੁੱਡੀਆਂ ਨੇ ਚੜ੍ਹੀਆਂ।
ਤਾਂ ਹੀ ਗੁੱਡੀਆਂ ਨੇ ਚੜ੍ਹੀਆਂ, ਗੁੱਡੀਆਂ ਨੇ ਚੜ੍ਹੀਆਂ। ਲੋ ਸਾਹਮਣੇ ਜੱਸ ਫਤਾਹਪੁਰ ਵਾਲੇ ਨੇ ਟਰਾਈ ਕੀਤੀ ਹੈ। ਪੁਆਇੰਟ ਜਿਹੜਾ ਸਾਹਮਣੇ ਵੇਖਦਾ ਜ਼ਮਾਨਾ ਅੱਜ ਖੜ ਖੜ ਕੇ। ਲਓ ਕਹਿੰਦੇ ਰਾਣਾ, ਕਹਿੰਦੇ ਰਾਮਪੁਰ ਚੀਤੇ ਵਾਲੇ ਨੇ ਕਬੱਡੀ ਪਾਈ ਹੋਈ ਹੈ। ਉੱਡਦੀਆਂ ਧੂੜਾਂ ਦੇ ਵਿੱਚ ਲਓ ਮੁੰਡਾ ਕਹਿੰਦੇ ਭਾਊ ਮੋਗੇ ਵਾਲੇ ਨੇ ਸਾਹਮਣੇ।
ਲੈ ਵੀ ਗੁਰਸੇਵਕਾ, ਤੇਰੇ ਤੇ 200 ਦੀ ਵੱਡੀ ਮਾਇਆ ਲੱਗੀ ਟੱਲੀ, ਕੋਈ ਗੱਲ ਨਹੀਂ। ਮੈਚ ਕਹਿੰਦੇ ਸਿਰੇ ਦਾ, ਪਲੇਅਰ ਚੋਟੀ ਦੇ ਆ। ਇੱਕ ਕੰਨੀ ਤੇ ਹਰਮਨ ਸਰਹਾਲੀ ਵਾਲਾ, ਨਾਲ ਕਹਿੰਦੇ ਅਜੇ ਕੋਟ ਖਾਲਸੇ ਵਾਲਾ। ਹੈਪੀ ਹੋ ਜਾ ਮੂਹਰੇ, ਪਰ ਆ ਜੇ ਕੋਟ ਖਾਲਸੇ ਵਾਲਾ, ਉਹ ਬੱਲੇ ਬੱਲੇ ਕਰਾਉਂਦਾ, ਧੰਨ ਧੰਨ ਕਰਵਾਉਂਦਾ। ਮਾਝੇ ਵਾਲਿਓ ਵਾਕਈ ਸਵਾਦ ਆ, ਵੇਖਰੀ ਤਾੜੀ।
ਤਾੜੀ, ਤਾੜੀ, ਤਾੜੀ ਵੱਡੀ ਸਾਰੀ ਲਾ ਦਿਓ। ਲਓ ਅਗਲੀ ਕਬੱਡੀ ਖੇਡ ਦੋਧੀ ਵੱਲੋਂ। ਇਹ 500 ਦੀ ਇੱਕੋ ਕਰ ਦਈਏ, ਇੱਕੋ ਕਰ ਦਿਓ। ਸਾਹਮਣੇ ਕਾਲਾ ਭਰਾ ਕਹਿੰਦਾ ਇੱਕੋ ਹੀ ਕਰ ਦਿਓ। ਜੇ ਜਾਫੀ ਨੇ ਜੱਫਾ ਲਾ ਦਿੱਤਾ, ਜਾਫੀ ਨੂੰ ਦੇ ਦਿਆਂਗੇ। ਲਓ ਹਥੌੜਾ ਕਹਿੰਦੇ, ਹਥੌੜਾ ਟਰਾਈ ਕਰਦਾ, ਪਰ ਸਾਬਿਆ ਆਓ ਕਾਲੇ।
ਅੱਜ ਗੱਡੇ ਲੱਦ ਲੱਦ ਨੋਟਾਂ ਦੇ ਲਿਆਏ ਆ, ਉਹ ਗੱਡੇ ਨੋਟਾਂ ਦੇ ਲੱਦ ਲੱਦ ਲਿਆਏ ਆ। ਉਧਰ ਪੈਂਦੀ ਕਬੱਡੀ ਆ, ਸਾਹਮਣੇ ਚਾਰ ਜਾਫੀ, ਸਾਬਾ ਚਵਿੰਡੇ ਵਾਲਾ ਕਬੱਡੀ ਪਾ ਰਿਹਾ। ਇੱਕ ਕੰਨੀ ਤੇ ਅਜੇ ਕੋਟ ਖਾਲਸੇ ਵਾਲਾ, ਹਰਮਨ ਸਰਹਾਲੀ ਵਾਲਾ। ਆਹ ਬੱਲੇ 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 ਬੱਲੇ।
ਹੇ ਤਾਜੇ ਚੱਕ ਵਾਲਾ ਅੰਗਰੇਜ਼, ਅੰਗਰੇਜ਼, ਸਾਬਿਆ, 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 ਸਾਬਿਆ ਜੀ। 500 ਦੀ ਕਰ ਦਈਏ, ਸ਼ਾਹ ਜੀ ਦਾ ਹੁਕਮ, ਜੇ 500 ਦੀ ਕਬੱਡੀ ਹੈ, ਜੇ ਜਾਫੀਆਂ ਨੇ ਜੱਫਾ ਲਾ ਦਿੱਤਾ ਜਾਫੀਆਂ ਦਾ, ਉਹ ਜੇ ਜਾਫੀਆਂ ਨੇ ਜੱਫਾ ਲਾਤਾ 500 ਦਾ, 500 ਜ਼ਰੂਰ ਲੈ ਜਾਈਏ ਮੁੰਡੇ ਦਾ ਆ ਕੇ ਜਿਹੜਾ ਸਾਹਮਣੇ ਆਪਾਂ ਦੇ ਦਈਏ, ਵੀਰ ਨੂੰ ਦੇ ਦਈਏ।
ਉਧਰ ਕਹਿੰਦੇ ਪੁਲਸੀਆ ਕਬੱਡੀ ਪਾ ਰਿਹਾ। ਲੈ ਵੀ ਗੁਰਸੇਵਕਾ, ਢੱਲੀ ਸੋਹਲ ਕਹਿੰਦਾ 200 ਦਿੱਤਾ ਜਾਣਾ, ਹੋ ਜਾ ਪਤੰਦਰਾ ਮੂਹਰੇ। ਇੱਕ ਕੰਨੀ ਤੇ ਕਹਿੰਦੇ ਨਾਲ ਕਹਿੰਦੇ ਟੱਕਰ ਦਰਮਿਆਨ, ਇੱਕ ਕੰਨੀ ਤੇ ਨਾਲ ਹਰਮਨ, ਨਾਲ ਅਜੇ ਕੋਟ ਖਾਲਸੇ ਵਾਲਾ ਹੈਪੀ ਤਿਆਰ ਬਰ ਤਿਆਰ ਨੇ। ਆਹ ਗੁਰਸੇਵਕ ਟਰਾਈ ਕਰਦਾ ਪਰ ਪੁਆਇੰਟ ਰੇਡਰ ਦੇ ਹਿੱਸੇ।
ਕਹਿੰਦੇ ਰਾਣਾ ਫੇਰ ਆ ਗਿਆ। ਅਮਰੀਕਾ ਵਾਲੇ ਭਰਾਵਾਂ ਵੱਲੋਂ ਵੱਡੀ ਮਾਇਆ ਲੱਗੀ ਅੰਮ੍ਰਿਤਸਰ ਕਲੱਬ ਫਰਿੱਜ ਨੂੰ। USA ਤੋਂ ਗੱਲ ਚੱਲਦੀ ਹੈ, ਦਿਲਬਾਗ ਸੰਧੂ, ਯਾਦ ਸਿੱਧੂ, ਆ ਵੀ 500 ਦੀ ਕਰ ਦਈਏ ਸ਼ਾਹ, ਆ ਵੀ 500 ਦੀ ਕਰ ਦਈਏ। ਅਮਰੀਕਾ ਵਾਲੇ ਭਰਾਵਾਂ ਨੇ ਅੱਜ ਖੁੱਲੀ ਮਾਇਆ ਲਾਈ ਹੈ। ਸਾਹਮਣੇ ਮੈਂ ਤੱਕਦਾ ਪਿਆ ਕਿ ਮਸਤ, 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 ਖੋਸੇ ਕੋਟਲੇ ਵਾਲਾ ਮਸਤ। ਪਰ ਗੱਲ ਜੱਫਿਆਂ ਤੇ ਮੁੱਕਣੀ ਹੈ, ਗੱਲ ਜੱਫਿਆਂ ਤੇ ਮੁੱਕਣੀ ਹੈ। ਪਈ ਹੋਈ ਕਬੱਡੀ ਹੈ। ਸਾਹਮਣੇ ਜਤਿੰਦਰ ਪੰਡਤ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਸਾਹਮਣੇ ਸਰਕਾਰੀ ਸਕੂਲ ਦੇ ਥੰਮਾਂ ਵਰਗੇ। ਲਓ, ਹੈਪੀ ਨੇ ਟਰਾਈ ਕੀਤੀ।
ਕਬੱਡੀ ਪਾ ਰਿਹਾ ਹੈ। ਕਦੇ ਭੀਮ ਦੀਆਂ ਗੱਲਾਂ, ਉਹ ਕਦੇ ਅੰਬੇ ਦੀਆਂ ਗੱਲਾਂ। ਆਹ ਕਹਿੰਦੇ ਸੁਰ ਸਿੰਘ ਵਾਲਾ ਸਾਬਾ ਕਬੱਡੀ ਪਾ ਰਿਹਾ ਹੈ। ਸਾਹਮਣੇ ਤੱਕਦੇ ਆ, ਚਾਰ ਜਾਫੀ ਨੇ ਤਿਆਰ ਬਰ ਤਿਆਰ ਆ ਕਿ ਕਹੀ ਗੰਡਾਸਾ ਦਾਤਰ ਰੰਬਾ ਚੰਡ ਕੇ।
ਹਿੰਦਾ 16 ਵਾਲਾ ਵੀ ਬੜੀ ਨਿਮਰਤਾ ਵਾਲਾ ਮੇਰਾ ਵੀਰ ਹੈ। ਫਰੰਦੀਪੁਰੀ ਗੋਪੀ ਵੱਲੋਂ ਟੌਪ ਦੀਆਂ ਕਬੱਡੀਆਂ ਪਾਉਂਦਾ ਹੈ। ਸਾਹਮਣੇ ਪਈ ਹੋਈ ਕਬੱਡੀ ਹੈ ਕਿ ਕਰਤਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਿਲੇ ਨੂੰ ਢਾਉ। ਅਗਲੀ ਕਬੱਡੀ ਪਾਉਣ ਲਈ ਫੇਰ ਵਧਿਆ। ਸਾਬਿਆ, ਤੇਰੀ ਇੱਕੋ ਕਬੱਡੀ ਆਪਾਂ 1000 ਦੀ ਕਰ ਦੇਣੀ। ਸਾਬਿਆ, ਜੇ ਕਬੱਡੀ ਮੋੜ ਦੇਣਾ, ਤੈਨੂੰ 1000 ਦਵਾ ਦਿਆਂਗੇ ਇੱਕੋ ਸ਼ਾਹ ਤੋਂ 1000।
ਕਹਿੰਦੇ ਚਵਿੰਡੇ ਵਾਲਾ, ਆਹ ਲੰਡੀਆਂ ਜੀਪਾਂ ਦਾ ਜੇਤੂ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਨੇ। ਲੈ ਵੀ ਮਨਪ੍ਰੀਤ, ਫੜ ਲੈ ਤਿਆਰੀ ਗੱਭਰੂਆ। ਉਹ ਚੀਮਿਆਂ ਦਾ ਭਣੇਵਾਂ ਗੱਭਰੂ ਆ। ਉਧਰ ਕਹਿੰਦੇ ਸਾਬਾ ਚਵਿੰਡੇ ਵਾਲਾ ਲੰਡੀਆਂ ਜੀਪਾਂ ਦਾ ਜੇਤੂ ਕਬੱਡੀ ਪਾ ਰਿਹਾ ਹੈ। ਤੇ ਆਹ ਕੌਣ ਪਤੰਦਰ, ਅਜੇ ਕੋਟ ਖਾਲਸੇ ਵਾਲਾ ਕਰਵਾਊ ਧੰਨ ਧੰਨ, ਕਰਵਾਊ ਬੱਲੇ ਬੱਲੇ।
ਅੰਮ੍ਰਿਤਪਾਲ ਸਿੰਘ ਖਾਲਸਾ ਦੀ ਚੜ੍ਹਦੀ ਕਲਾ ਲਈ ਨੌਜਵਾਨ ਸਭਾ ਰਸੂਲਪੁਰ ਵਾਲਿਆਂ ਨੇ ਇੱਕ ਦੁਆ ਕੀਤੀ ਹੈ, ਇੱਕ ਜੈਕਾਰਾ ਲਾਈਏ ਚੜ੍ਹਦੀ ਕਲਾ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਾਲੇ ਦੋਧੀ ਵੱਲੋਂ 500 ਦੀ ਕਬੱਡੀ, ਕਾਲੇ ਦੋਧੀ ਵੱਲੋਂ, ਚੀਮਿਆਂ ਵਾਲੇ ਭਰਾ ਵੱਲੋਂ 500 ਦੀ ਕਬੱਡੀ। ਦੋਧੀਆ, ਤੇਰੇ 500 ਨੇ ਆਹ ਮੁੰਡੇ ਦੇ ਵਾਹ।
ਬੜੀ ਐਲਰਜੀ ਚੁੰਨੀ ਤੋਂ, ਮੈਂ ਸ਼ੌਂਕੀ ਪਰਨੇ ਕਾਲੇ ਦਾ, ਤੂੰ ਚੇਲੀ ਸਾਧ ਪਖੰਡੀ ਦੀ, ਨਹੀਂ ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਉਹ ਸੰਤ ਮਹਾਂਪੁਰਸ਼ ਜਰਨੈਲ ਭਿੰਡਰਾਂ ਵਾਲਾ, ਉਹਦੇ ਨਾਂ ਤੋਂ ਵੱਡੀ ਮਾਇਆ ਆਈ ਹੈ। ਸਾਹਮਣੇ ਬੱਲੇ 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 ਬੱਲੇ, ਉਹ ਪੰਡਤ ਦੀ ਕਬੱਡੀ ਦੇ ਨਾਲ ਜੁੜਦੇ ਆ। ਉਹ ਸਿੱਖ ਸਰਦਾਰ, ਉਹ ਕਰਵਾਊ ਧੰਨ ਧੰਨ। ਉਹ ਸਾਹਮਣੇ, ਉਹ ਬੱਲੇ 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 ਬੱਲੇ, ਉਹ ਚੱਕੇ ਜਾਮ, ਉਹ ਚੱਕੇ ਜਾਮ ਕਰ ਦਿੱਤੇ ਆ।
ਚੱਕੇ ਜਾਮ, ਚੱਕੇ। ਰਾਣਾ ਕਹਿੰਦੇ ਸਾਹਮਣੇ ਰਾਮਪੁਰ ਝੀਤੇ ਵਾਲਾ ਫੇਰ ਹੈਗਾ। ਸ਼ਾਹ ਜੀ, ਇਧਰ ਮਚਾ ਦਈਏ ਫੇਰ ਪਾਸੋਂ। ਸ਼ਾਹ ਗੁਰਪ੍ਰਤਾਪ ਸ਼ਾਹ ਜੀ ਇਸ਼ਾਰਾ ਕਰਨਗੇ। ਕਬੱਡੀ ਮੋੜ ਗਿਆ ਇੱਕ ਤੇ, ਇੱਕ ਤੇ, 1000 ਲਾ ਦਿੰਨੇ, ਆ ਜਾ ਸਾਬਿਆ ਆ ਜਾ। ਲਓ ਖੇਡ ਦੇ ਮੈਦਾਨ ਦੇ ਨਾਲ ਜੁੜਦੇ ਮੱਲੀ ਪੁਲਸੀਏ ਦੀ ਕਬੱਡੀ ਦੇ ਨਾਲ ਜੁੜਦੇ ਆ ਕਿ ਮੁੜਕੋ ਮੁੜਕੀ ਹੋ ਗਿਆ ਏ ਜੋੜ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ, ਡਰ ਕੇ ਨਹੀਂ ਭੱਜਦੇ। ਸੁਣੋ ਕਰੀਂ ਗੱਲ।
ਕਰ ਲੈ ਨੋਟ, ਇੱਕ ਮਾਝੇ ਦੀ ਬੈਂਕ ਆ ਬੈਠੀ ਐ, ਰਵੀ ਹਾਂਗਕਾਂਗ ਵਾਲਾ ਵੱਡੇ ਪਿਆਰ ਦਿੰਦਾ ਐ, ਉਹ ਧੰਨਵਾਦ ਕਰਦੇ ਆ। ਪੁਆਇੰਟ ਦੱਸੀਂ ਕਿਹਦਾ ਚਮਕੌਰ, ਉਹ ਜਾਫੀਆਂ ਦਾ। ਉਧਰ ਰਾਣਾ ਕਹਿੰਦੇ ਕਬੱਡੀ ਪਾ ਰਿਹਾ, ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਨੇ ਕਿ ਮਹਿੰਗੀਆਂ ਨਾਲ ਕਿੱਥੋਂ ਭਲਵਾਨ ਰੱਜਦੇ, ਉਹ ਮਿੱਤਰਾ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਉਹ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜੇ ਨਹੀਂ ਉਹ ਜਿੰਦੇ ਸੋਹਣਿਆ। ਆ ਜੋ ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ,
ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਤੇ ਗੁਰਪ੍ਰਤਾਪ ਸ਼ਾਹ ਜੀ, ਲਓ 1000 ਦੀ ਕਬੱਡੀ ਹੈ। ਜੇ ਸਾਬਾ ਮੋੜ ਗਿਆ, ਜੇ ਸਾਬਾ ਮੋੜ ਗਿਆ ਤੇ 1000 ਸਾਬੇ ਦਾ, ਜੇ ਜਾਫੀਆਂ ਨੇ ਜੱਫਾ ਲਾ ਦਿੱਤਾ ਤੇ ਆਪਾਂ ਜਾਫੀਆਂ ਨੂੰ ਦੇ ਦਿਆਂਗੇ। ਰਾਣੇ ਵੱਲੋਂ, ਕਾਲੇ ਦੋਧੀ ਵੱਲੋਂ ਇੱਕੋ ਕਬੱਡੀ 1500 ਦੀ ਹੈ। ਇੱਕੋ ਰਵਿੰਦਰ ਚੀਮਾ, ਰਵਿੰਦਰ ਚੀਮਾ ਤੇ ਰਾਣਾ ਤੇ ਨਾਲ ਕਾਲਾ ਦੋਧੀ। ਲਓ 1500 ਪੁੱਜਦਾ ਕਰਦੀ ਹੈ ਦੋਧੀ ਸਾਹਿਬ।
ਸਾਬੇ ਆਪਣੀ ਮਾਇਆ ਫੜ ਕੇ ਲੈ ਜੀਂ ਮੋਹਿਤ 16 ਵਾਲਿਆ। ਉਹ ਮਾਝੇ ਵਾਲਿਓ ਜੇ ਸਵਾਦ ਆ ਤੇ ਕਰੀ 16 ਵਾਲਾ ਗੁਰਲਾਲ ਸ਼ਾਹ ਪ੍ਰਤਾਪ ਸਰਪੰਚ ਦੇ
ਕਹਿੰਦੇ ਮੱਲੀ ਪੁਲਸੀ ਆ ਗਿਆ, ਮੱਲੀ ਪੁਲਸੀ ਆ ਗਿਆ, ਮੈਚ ਗਰਮ ਹੋ ਗਿਆ। ਰਵੀ ਹਾਗ ਕਾਂਗ ਵਾਲਿਆ ਵੇਖ ਲਾ, ਤੇਰਾ ਆਇਆ ਸਮਾਂ ਸਫਲ ਹੋ ਗਿਆ ਹੈ। 500 ਦੀ ਕਰਦੀ ਹੈ, ਕਿੱਥੇ ਹੈ ਸ਼ਾਹ? ਸ਼ਾਹ ਪ੍ਰਤਾਪ ਜੀ, ਇੱਕੋ 500 ਦੀ ਕਰਦੀ ਹੈ, ਜਾਫੀਆਂ ਨੇ ਜੱਫਾ ਲਾ ਦਿੱਤਾ। ਜਾਫੀ ਦੀ ਕਿਹੜੀ ਟੀਮ?
ਉਹ ਡੇਢ ਦੀ ਸਾਡੀ ਆ।
ਲਓ ਇੱਧਰ ਗੁਰਪ੍ਰਤਾਪ ਸ਼ਾਹ ਜੀ, ਵੇਖਿਓ ਮੁਕਾਬਲੇ ਦਾ ਰੋਮਾਂਚਕ ਫੈਸਲਾ। ਰੱਬ ਰੂਪੀ ਸੰਗਤ ਨੂੰ ਬੇਨਤੀ ਹੈ, ਇੱਧਰ ਨੂੰ ਧਿਆਨ ਦਿਓ। ਹਵੇਲੀਆਂ ਦੀ ਟੀਮ ਦੇ ਜਿਹੜੇ ਪੁਆਇੰਟ ਆ 30। ਇੱਧਰ
ਹਵੇਲੀਆਂ ਵਾਲਿਆ ਸ਼ੇਰੀ ਇੱਕ ਇੱਕ ਪਵਾ ਦਈਏ, ਸਵਾਦ ਬੱਝਾ ਪਿਆ ਗੱਭਰੂਆ। ਲੈ ਵੀ ਸਾਬੇ ਸੋਹਰ ਸਿੰਘ ਵਾਲਿਆ, ਜਸਕਰਨ ਦੁਬਈ ਵੱਲੋਂ ਆਪਣੀ ਜਿਹੜਾ ਸਨਮਾਨ ਹੈ ਸਾਬੇ ਸੋਹਰ ਸਿੰਘੀਆ, ਜਸਕਰਨ ਦੁਬਈ ਵਾਲਾ ਵੀ ਸਾਬੇ ਸੋਹਰ ਸਿੰਘੀਆ ਆਈ ਐਨੂੰ ਤੇਰਾ ਸਨਮਾਨ ਹੈ ਗੱਭਰੂਆ, ਆਪਦਾ ਸਨਮਾਨ ਲੈ ਜਾ। ਸਾਬਾ ਇੱਕ ਵੱਡਾ ਮੱਲ ਹੈ।
ਉਹ ਨਹੀਂ ਨਹੀਂ ਭਾਈ, ਬੋਲਦੇ ਯਾਰ।
ਇੱਧਰ ਧੰਨ ਧੰਨ ਬਾਬਾ ਸੈਨ ਭਗਤ ਸਪੋਰਟਸ ਕਬੱਡੀ ਕਲੱਬ ਸੋਹਲਾਂ ਦੀ ਟੀਮ ਦੇ ਜਿਹੜੇ ਪੁਆਇੰਟ ਹੈ ਪੰਜਾਬੀ ਵੀਰੋ, 30 ਪੁਆਇੰਟ ਹੈ ਤੇ ਭਗਤ ਬਾਬਾ ਜੱਲਣ ਦਾਸ ਸਪੋਰਟਸ ਕਬੱਡੀ ਕਲੱਬ ਹਵੇਲੀਆਂ ਦੀ ਟੀਮ ਦੇ 30.5 ਪੁਆਇੰਟ, ਅੱਧੇ ਪੁਆਇੰਟ ਦੇ ਜਿਹੜੀ ਹੈ ਉਹ ਟੀਮ ਹਵੇਲੀਆਂ ਦੀ ਜੇਤੂ ਰਹੀ ਹੈ। ਮੁਬਾਰਕਬਾਦ ਹੈ ਜੇਤੂ ਟੀਮ ਨੂੰ। ਮੈਚ ਪਰ ਬਹੁਤਾ ਹੀ ਵੱਡਾ ਖੇਡਿਆ ਗਿਆ ਹੈ, ਦੁਨੀਆ ਨੇ ਮਨੋਰੰਜਨ ਸਵਾਦ ਲਿਆ।
ਕਹਿੰਦੇ ਸੰਧੂ ਸਾਹਿਬ, ਇਹ ਜਿੱਤ ਹਾਰ ਤੇ ਉਹ ਪਰਮਾਤਮਾ ਦੇ ਹੱਥ ਵੱਸ ਹੁੰਦੀ ਹੈ। ਇਹ ਅੱਜ ਦੇ ਸਟਾਰ ਹੈ। ਇੱਧਰ ਧੰਨਵਾਦ ਕਰਦੇ ਆ ਵਿੱਕੀ ਸਾਊਂਡ ਦਾ। ਕਹਿੰਦੇ ਉੱਥੇ ਖਿਡਾਰੀ ਦਾ ਵੀ ਸਿਰ ਝੁੱਕ ਜਾਂਦਾ, ਜਿੱਥੇ ਵਧੀਆ ਬਣਿਆ ਗਰਾਊਂਡ ਹੋਵੇ, ਉੱਥੇ ਸੰਧੂ ਸਾਹਿਬ ਗਾਉਣ ਦਾ ਮਜ਼ਾ ਤਾਂ ਆਉਂਦਾ ਜਿੱਥੇ ਵਿੱਕੀ ਸਾਊਂਡ ਹੋਵੇ। ਵਿੱਕੀ ਦੀ ਸਾਊਂਡ ਬੜੀ ਪਿਆਰੀ ਸਾਊਂਡ ਹੈ, ਤਰਨ ਤਾਰਨ ਜ਼ਿਲ੍ਹੇ ਦੀ ਮੰਨੀ।